ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਹੀਰ ਰਾਂਝਾ ਜਿਹੜੀ ਪ੍ਰੀਤ ਕਥਾ ਹੈ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਲਿਖੋ। ਹੀਰ ਦਾ ਜਨਮ ਝਨਾ ਕਿਨਾਰੇ ਵਸਦੇ ਝੰਗ ਸਿਆਲ ਦੇ ਇੱਕ ਸਰਦਾਰ ਮਲਕ ਚੂਚਕ ਦੇ ਘਰ ਹੋਇਆ ਦੱਸਿਆ ਜਾਂਦਾ ਹੈ। ਉਸ ਦੀ ਸੁੰਦਰਤਾ ਦੇ ਚਰਚੇ ਲੋਕਾਂ ਵਿੱਚ ਹੋਣੇ ਸ਼ੁਰੂ ਹੋ ਗਏ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀ ਸੀ। ਇਸੇ ਇਲਾਕੇ ਦੇ ਇੱਕ ਪਿੰਡ ਤਖਤ ਹਜ਼ਾਰੇ ਵਿੱਚ ਮੌਜੂ ਚੌਧਰੀ ਰਹਿੰਦਾ ਸੀ, ਜਿਸ ਦੇ ਅੱਠ ਪੁੱਤਰਾਂ ਵਿੱਚੋਂ ਸਭ ਤੋਂ ਛੋਟਾ ਰਾਂਝਾ ਸੀ, ਜਿਹੜਾ ਆਪਣੇ ਪਿਤਾ ਦੀ ਮੌਤ ਪਿੱਛੋਂ ਮਾੜੀ ਜ਼ਮੀਨ ਨੂੰ ਹਾਸਲ ਕਰਕੇ ਦੁਖੀ ਸੀ। ਮਾੜੀ ਜ਼ਮੀਨ ਨੂੰ ਹਾਸਲ ਕਰਨ ਦਾ ਮਤਲਬ ਕਿ ਜਦੋਂ ਉਹਦੇ ਭਰਾਵਾਂ ਨੇ ਵੰਡੀਆਂ ਪਾਈਆਂ ਤਾਂ ਜਿਹੜੀ ਜ਼ਮੀਨ ਵਧੀਆ ਸੀ ਉਹ ਆਪ ਲੈ ਲਈ ਤੇ ਮਾੜੀ ਜ਼ਮੀਨ ਰਾਂਝੇ ਨੂੰ ਦੇ ਦਿੱਤੀ ਸੀ। ਇਸ ਕਰਕੇ ਉਹ ਦੁਖੀ ਹੋ ਗਿਆ ਸੀ। ਭਾਬੀਆਂ ਵੀ ਉਸ ਨੂੰ ਸਿਆਲਾਂ ਦੀ ਹੀਰ ਵਿਆਹ ਲਿਆਉਣ ਦੇ ਤਾਨੇ ਦਿੰਦੀਆਂ ਸਨ, ਕਿਉਂਕਿ ਜਿਹੜੀ ਸਿਆਲਾਂ ਦੀ ਹੀਰ ਬਹੁਤ ਸੋਹਣੀ ਸੀ, ਇਸ ਕਰਕੇ ਉਹਦੀਆਂ ਭਰਜਾਈਆਂ ਕੀ ਕਹਿੰਦੀਆਂ ਸੀ ਕਿ ਦੇਖਾਂਗੇ ਜਦ ਤੂੰ ਜਿਹੜੀ ਸਿਆਲਾਂ ਦੀ ਹੀਰ ਉਹ ਵਿਆਹ ਲਿਆਏਂਗਾ। ਰਾਂਝਾ ਅਤਿਅੰਤ ਨਿਰਾਸ਼ ਹੋ ਕੇ ਪਿੰਡੋਂ ਨਿਕਲ ਪਿਆ ਅਤੇ ਝਨਾ ਪਾਰ ਕਰਨ ਲਈ ਕੰਢੇ ਖੜੀ ਇੱਕ ਬੇੜੀ ਵਿੱਚ ਚੜ੍ਹ ਗਿਆ। ਝਨਾ ਦਰਿਆ ਸੀ ਜਿਹੜਾ ਉਹਨੇ ਪਾਰ ਕਰਨਾ ਸੀ ਤੇ ਉਹਨੂੰ ਪਾਰ ਕਰਨ ਦੇ ਲਈ ਉਹ ਇੱਕ ਬੇੜੀ ਸੀ, ਉਹਦੇ ਵਿੱਚ ਚੜ੍ਹ ਗਿਆ। ਬੇੜੀ ਵਿੱਚ ਪਏ ਪਲੰਘ ਤੇ ਲੇਟਦਿਆਂ ਹੀ ਉਸ ਨੂੰ ਨੀਂਦ ਆ ਗਈ। ਹੀਰ ਨੇ ਜਦੋਂ ਕਿਸੇ ਅਜਨਬੀ ਨੂੰ ਆਪਣੇ ਪਲੰਘ ਤੇ ਸੁੱਤੇ ਪਏ ਦੇਖਿਆ ਤਾਂ ਉਸਨੇ ਆਉਂਦਿਆਂ ਹੀ ਰਾਂਝੇ ਨੂੰ ਛਮਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਛਮਕਾਂ ਹੁੰਦਾ ਕਿ ਉਹਨੂੰ ਚਾਬੁਕ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਪਰ ਜਦੋਂ ਰਾਂਝੇ ਨੇ ਹੀਰ ਵੱਲ ਤੱਕਿਆ ਤਾਂ ਉਹਨਾਂ ਦੀ ਪਹਿਲੀ ਤੱਕਣੀ ਪਿਆਰ ਵਿੱਚ ਬਦਲ ਗਈ। ਹੀਰ ਨੇ ਰਾਂਝੇ ਨੂੰ ਨੇੜੇ ਰੱਖਣ ਲਈ ਆਪਣੇ ਪਿਤਾ ਕੋਲ ਮੱਝਾਂ ਦੇ ਚਾਰੂ, ਮੀਨਜ਼ ਮੱਝਾਂ ਨੂੰ ਸੰਭਾਲਣ ਵਾਸਤੇ ਇੱਕ ਜਿਹੜਾ ਨੌਕਰ ਹੈ, ਉਹ ਰਖਵਾ ਦਿੱਤਾ। ਹੌਲੀ ਹੌਲੀ ਇਹ ਜਿਹੜਾ ਪ੍ਰੇਮ ਸੀ ਹੋਰ ਵੱਧਦਾ ਗਿਆ ਤੇ ਸਾਰੇ ਪਿੰਡ ਵਿੱਚ ਚਰਚਾ ਹੋਣ ਲੱਗ ਪਈ। ਤੇ ਇਸ ਦੌਰਾਨ ਜਿਹੜਾ ਹੀਰ ਦਾ ਵਿਆਹ ਸੀ ਉਹ ਰੰਗਪੁਰ ਖੇੜਿਆਂ ਦੇ ਸੈਦੇ ਦੇ ਨਾਲ ਕਰ ਦਿੱਤਾ ਗਿਆ ਤੇ ਜਿਹੜਾ ਰਾਂਝਾ ਸੀ ਫਿਰ ਤੋਂ ਬਹੁਤ ਨਿਰਾਸ਼ ਹੋ ਗਿਆ। ਰਾਂਝੇ ਨੇ ਹੀਰ ਦੇ ਸਹੁਰੇ ਪਿੰਡ ਜਾਣ ਦੀ ਵਿਉਂਤ ਬਣਾਈ, ਮੀਨਜ਼ ਉਹਨੇ ਸਕੀਮ ਬਣਾਈ ਕਿ ਹੀਰ ਦੇ ਸਹੁਰੇ ਪਿੰਡ ਜਾਇਆ ਜਾਵੇ। ਉਸਨੇ ਬਾਲਨਾਥ ਤੋਂ ਜੋਗ ਧਾਰਨ ਕੀਤਾ, ਮੀਨਜ਼ ਜੋਗੀ ਬਣਿਆ ਅਤੇ ਜੋਗੀ ਦੇ ਰੂਪ ਵਿੱਚ ਰੰਗਪੁਰ ਵੱਲ ਚੱਲ ਪਿਆ। ਰੰਗਪੁਰ ਪਿੰਡ ਹੈ ਜਿੱਥੇ ਕਿ ਹੀਰ ਵਿਆਹੀ ਗਈ ਸੀ। ਹੀਰ ਭਾਵੇਂ ਸੈਦੇ ਨਾਲ ਵਿਆਹੀ ਗਈ ਸੀ, ਪਰ ਇਹ ਵਿਆਹ ਉਸਦੀ ਇੱਛਾ ਦੇ ਵਿਰੁੱਧ ਸੀ। ਹੀਰ ਦੀ ਨਨਾਣ ਸਹਿਤੀ, ਸਹਿਤੀ ਨਾਂ ਸੀ ਹੀਰ ਦੀ ਨਨਾਣ ਦਾ, ਤੇ ਉਹ ਮੁਰਾਦ ਨਾਂ ਦੇ ਬਲੋਚ ਨੂੰ ਪਿਆਰ ਕਰਦੀ ਸੀ। ਬਲੋਚ ਮੀਨਜ਼ ਬਲੋਚਿਸਤਾਨ ਦਾ ਰਹਿਣ ਵਾਲਾ ਜਿਹੜਾ ਹੁੰਦਾ ਉਹਨੂੰ ਕੀ ਕਿਹਾ ਜਾਂਦਾ ਹੈ? ਬਲੋਚ।
ਸਹਿਤੀ ਦੇ ਭੇਦ ਜਾਣਨ ਤੋਂ ਬਾਅਦ, ਮੀਨਜ਼ ਸਹਿਤੀ ਬਾਰੇ ਇਹ ਗੱਲ ਜਾਣਨ ਤੋਂ ਬਾਅਦ, ਜਿਹੜੀ ਹੀਰ ਹੈ ਉਹ ਸਹਿਤੀ ਦੇ ਰਾਹੀਂ, ਆਪਣੀ ਨਨਾਣ ਦੇ ਰਾਹੀਂ ਰਾਂਝੇ ਨੂੰ ਮਿਲਣ ਲੱਗੀ। ਸਹਿਤੀ ਦੀ ਮਦਦ ਦੇ ਨਾਲ ਜਿਹੜਾ ਹੀਰ ਤੇ ਰਾਂਝਾ ਸੀ, ਉਹ ਰੰਗਪੁਰ ਤੋਂ ਭੱਜ ਗਏ ਤੇ ਮਾਮਲਾ ਕੋਟ ਕਬੂਲੇ ਦੇ ਕਾਜੀ ਕੋਲ ਚਲਾ ਗਿਆ, ਕਿਉਂਕਿ ਉਸ ਟਾਈਮ ਜਿਹੜੇ ਕਾਜੀ ਸੀ ਉਹ ਫੈਸਲੇ ਕਰਦੇ ਹੁੰਦੇ ਸੀ, ਜਿਸ ਨੇ ਫੈਸਲਾ ਰਾਂਝੇ ਦੇ ਹੱਕ ਦੇ ਵਿੱਚ ਦੇ ਦਿੱਤਾ। ਕਿਹਾ ਜਾਂਦਾ ਕਿ ਇਸ ਤੋਂ ਬਾਅਦ ਉਹ ਚੂਚਕ ਕੋਲ ਆ ਕੇ ਖੁਸ਼ੀ-ਖੁਸ਼ੀ ਰਹਿਣ ਲੱਗੇ। ਇੱਕ ਹੋਰ ਰਵਾਇਤ ਅਨੁਸਾਰ ਇਹ ਜਿਹੜੀ ਜੋੜੀ ਹੈ ਹੀਰ ਦੇ ਮਾਪਿਆਂ ਦੀ ਗਹਿਰੀ ਸਾਜ਼ਿਸ਼ ਦਾ ਸ਼ਿਕਾਰ ਹੋ ਗਈ। ਉਹ ਰਵਾਇਤ ਦਾ ਮਤਲਬ ਜੇ ਕਿਸੇ ਨੇ ਕੁਛ ਲਿਖਿਆ ਹੈ ਹੀਰ ਰਾਂਝੇ ਬਾਰੇ ਕਿ ਉਹਨਾਂ ਦੀ ਮੌਤ ਕਿਵੇਂ ਹੋਈ, ਕੋਈ ਕਹਿੰਦਾ ਖੁਸ਼ੀ-ਖੁਸ਼ੀ ਰਹਿਣ ਲੱਗੇ, ਕੋਈ ਕਹਿੰਦਾ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਅਲੱਗ-ਅਲੱਗ ਜਿਹੜੇ ਲੇਖਕ ਨੇ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ। ਉਹਨਾਂ ਨੇ ਰਾਂਝੇ ਨੂੰ ਜੰਝ ਲੈ ਕੇ ਆਉਣ ਲਈ ਕਿਹਾ, ਮੀਨਸ ਬਰਾਤ ਲੈ ਕੇ ਆਉਣ ਲਈ ਕਿਹਾ ਕਿ ਉਹ ਆਪਣੀ ਧੀ ਦਾ ਜਿਹੜਾ ਵਿਆਹ ਹੈ ਰਾਂਝੇ ਨਾਲ ਕਰ ਦੇਣਗੇ। ਹੀਰ ਦੇ ਮਾਪਿਆਂ ਨੇ ਹੀਰ ਨੂੰ ਕਿਹਾ ਕਿ ਰਾਂਝੇ ਨੂੰ ਕਿਸੇ ਨੇ ਮਾਰ ਦਿੱਤਾ, ਮੀਨਸ ਉਹਨੂੰ ਝੂਠ ਬੋਲ ਦਿੱਤਾ, ਤੇ ਹੀਰ ਇਹ ਗੱਲ ਸੁਣ ਕੇ ਬੇਹੋਸ਼ ਹੋ ਜਾਂਦੀ ਹੈ। ਹੀਰ ਦੇ ਚਾਚੇ ਕੈਦੋ ਨੇ ਉਹਨੂੰ ਜ਼ਹਿਰ ਪਿਲਾ ਦਿੱਤਾ ਜਦੋਂ ਬੇਹੋਸ਼ ਹੋ ਜਾਂਦੀ ਹੈ। ਤੇ ਉਧਰ ਜਦੋਂ ਰਾਂਝੇ ਨੇ ਹੀਰ ਦੀ ਮੌਤ ਦੀ ਖਬਰ ਸੁਣੀ ਤਾਂ ਉਹ ਸੁਣ ਕੇ ਆਪਣੇ ਜਿਹੜੇ ਪ੍ਰਾਣ ਹੈ ਉਹ ਤਿਆਗ ਦਿੰਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.